ਇਰੇ ਖਾਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੱਚਜੀ ਰੂਹ ਵੈਸੇ ਨਹੀਂ ਦੇਖੀ ਕਦੀ ਔਰ ਅੱਜ ਅਸੀਂ ਮੈਂ ਉਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹਾਂ ਕਿ ਕੈਸੀ ਇੱਕ ਅਨੋਖੀ ਸਾਂਝ ਹੈ ਜ਼ਿੰਦਗੀ ਚ ਚਾਹੇ ਤੁਸੀ ਕਦੀ ਮਿਲੇ ਨਹੀਂ ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜੀਵ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸੱਚਜੀ ਇੱਕ ਸਿਨੇਮਰ ਇੱਕ ਮੁਹੱਬਤ ਪਿੱਜੀਰੂ ਤੁਸੀਂ ਅੱਜ ਇਕੱਠ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਹੈ ਇਹ ਉਸਨੇ ਇੱਜ਼ਤ ਕਮਾਈ ਆ ਵਾਇਕਰ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਵੱਲ ਬਖਸ਼ਣ ਬਾਣਾ ਮੰਨਣ ਦਾ ਔਰ ਇਹ ਇੱਕ ਅਜੀਬ ਸਾਜਾ ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸ ਆ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ ਉਸਦੀ ਨਿਮਰਤਾ ਨੂੰ ਉਸਦੇ ਸੁਚੱਜੇਪਨ ਨੂੰ ਉਸਦੀ ਦਿਲਦਾਰੀ ਨੂੰ ਉਸਦੀ ਫਰਾਕ ਦੇ ਲਈ ਸਤ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਵੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ ਤੇ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਔਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗਦਗ ਕਰਦਾ ਐਸਾ 6 ਫੁੱਟ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਬਤ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿਵੇਂ ਜਿਵੇਂ ਹੁਕਮ ਤੇ ਵੇ ਤੇ ਵਿਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਇਆ ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹੇ ਮਾਹੌਲ ਹੋਵੇ ਉਹੋ ਜਿਹੇ ਮਾਹੌਲ ਚ ਹੀ ਰਹਿਣਾ ਸਾਰੇ মিডিਆ ਨੇ ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸਜਰਜੀ ਰੂਪ ਐਸੇ ਨਹੀਂ ਦੇਖੀ ਕਦੀ ਔਰ ਅੱਜ ਅਸੀਂ ਮੈਂ ਇਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹਾਂ ਕਿ ਕੈਸੀ ਇੱਕ ਅਨੋਖੀ ਸਾਂਝ ਹੈ ਜ਼ਿੰਦਗੀ ਚ ਚਾਹੇ ਤੁਸੀ ਕਦੀ ਮਿਲੇ ਨਹੀਂ ਪਰ ਅੱਜ ਦੇ ਪਿੰਡ ਕੋਨਾ ਪਹੁੰਚਣ ਦਾ ਇਹ عجیب ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜੀਵ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸੱਚਜੀ ਇੱਕ ਸਿਨੇਮਰ ਇੱਕ ਮੁਹੱਬਤ ਪੀਜੀਰੂ ਤੁਸੀਂ ਅੱਜ ਇਕੱਠ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਇਹ ਉਸਨੇ ਇੱਜ਼ਤ ਕਮਾਈ ਆ ਵਾਇਕਰ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲਬਖਸ਼ਣ ਬਾਣਾ ਮੰਨਣ ਦਾ ਔਰ ਇਹ ਇੱਕ ਅਜੀਬ ਸਾਜਾ ਮੇਰੇ ਕੋਲੇ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸਾ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ ਉਸ ਦੀ ਨਿਮਰਤਾ ਨੂੰ ਉਸ ਦੇ ਸੱਚਜੇਪਨ ਨੂੰ ਉਸ ਦੀ ਦਿਲਦਾਰੀ ਨੂੰ ਉਸ ਦੀ ਫਰਾਕ ਦੇ ਲਈ ਸਰਦਾਰ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ ਤੇ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐਸਾ 6 ਫੁੱਟ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਬਤ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿਵੇਂ ਜਿਵੇਂ ਹੁਕਮ ਦੇਵੇ ਤੇ ਪਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਇਆ ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹਾ ਮਾਹੌਲ ਹੀ ਰਹਿਣਾ ਸਾਰੇ মিডিਆ ਨੇ